ਕੋਈ ਐਨਾ ਵੀ ਨਹੀਂ ਮੋਹ ਜਿਹਾ ਵਧਾ ਕੇ ਜਾਂਦਾ ਸੋਹਣਿਆ, ਕੋਈ ਐਨਾ ਵੀ ਨਹੀਂ ਮੋਹ ਜਿਹਾ ਵਧਾ ਕੇ ਜਾਂਦਾ ਸੋਹਣਿਆ, ਜੇ ਤੂੰ ਜਾਣਾ ਹੀ ਸੀ ਤਾਂ ਰੋਣਾ ਵੀ ਸਿਖਾ ਕੇ ਜਾਂਦਾ ਸੋਹਣਿਆ। ਬੜੇ ਲੋਕੀ ਦੁਨੀਆ ਤੇ ਆਏ ਅਤੇ ਗਏ, ਬੜੇ ਲੋਕੀ ਦੁਨੀਆ ਤੇ ਆਏ ਅਤੇ ਗਏ, ਕੋਈ ਤੇਰੇ ਵਾਂਗੂ ਵੇਖਿਆ ਨਹੀਂ ਰਵਾ ਕੇ ਜਾਂਦਾ ਸੋਹਣਿਆ। ਜਾਂਦਾ ਜਾਂਦਾ ਬਾਈ ਸਾਰਿਆਂ ਨੂੰ ਨਾ ਇੱਦਾਂ ਲੱਗਦਾ ਸਾਰੇ ਪੰਜਾਬ ਨੂੰ ਇੱਕ ਕਰ ਗਿਆ। ਇੱਦਾਂ ਦਾ ਕੋਈ ਗੁਰੂ ਘਰ, ਮੰਦਰ, ਮਸਜਿਦ, ਚਰਚ ਮੈਂ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਜਿੱਥੇ ਬਾਈ ਦੇ ਲਈ ਅਰਦਾਸ ਨਹੀਂ ਹੋਈ। ਪਤਾ ਨਹੀਂ ਕਿੱਦਾਂ ਦੇ ਕਰਮ ਸਾਡਾ ਭਰਾ ਲਿਖਾ ਕੇ ਲਿਆ ਸੀ।
ਸਾਡਾ ਭਰਾ ਚਲਾ ਗਿਆ, ਉਹਦਾ ਜਿਹੜਾ ਦੁੱਖ ਹੈ ਉਹ ਪੂਰੀ ਇਕੱਲੀ ਪੰਜਾਬੀ ਇੰਡਸਟਰੀ ਨੂੰ, ਪੂਰੀ ਪੰਜਾਬੀ ਕਾਇਨਾਤ ਨੂੰ ਇਹਦਾ ਦੁੱਖ ਹੈ ਔਰ ਰਹਿੰਦੀ ਦੁਨੀਆ ਤੱਕ ਇਹ ਦੁੱਖ ਰਹਿਣਾ ਸਾਡੇ ਭਰਾ ਦਾ, ਕਿਉਂਕਿ ਇੱਦਾਂ ਦੀ ਮੌਤ ਨਹੀਂ ਹੋਣੀ ਚਾਹੀਦੀ ਕਦੇ ਵੀ, ਕਿਸੇ ਨਾਲ ਵੀ ਨਹੀਂ ਇੱਦਾਂ ਦਾ ਭਾਣਾ ਵਰਤਣਾ ਚਾਹੀਦਾ।
ਹੁਕਮ ਦੇ ਵਿੱਚ ਰਹਿਣਾ ਪੈਂਦਾ, ਪਰਮਾਤਮਾ ਦਾ ਹੁਕਮ ਜਿਹੜਾ ਉਹ ਮੰਨਣਾ ਹੀ ਪੈਂਦਾ ਆ। ਲੇਕਿਨ ਨਾ ਉਹ ਕੱਚੀ ਫਸਲ ਦੇਖਦਾ, ਨਾ ਉਹ ਪੱਕੀ ਫਸਲ ਦੇਖਦਾ। ਮਾਲਕ ਨੇ ਸਾਡੇ ਤੋਂ ਸਦਾ ਲਈ ਸਾਡਾ ਛੋਟਾ ਭਰਾ, ਬਹੁਤ ਹੀ ਜਿਹੜਾ ਅਦਬ ਤੇ ਸਤਿਕਾਰ ਵਾਲਾ ਇੱਕ ਰੂਹ ਸੀ, ਵੀਰ ਰਾਜਵੀਰ ਜਵੰਦਾ, ਔਰ ਜਿਨ੍ਹਾਂ ਨੇ ਪੂਰੀ ਆਵਾਮ ਦੇ ਉੱਤੇ ਰਾਜ ਹੀ ਕਰਕੇ ਗਏ ਆ ਔਰ ਰਾਜ ਕਰ ਰਹੇ ਸੀ ਤੇ ਪਤਾ ਨਹੀਂ ਕਿਹਦੀਆਂ ਬੁਰੀਆਂ ਨਜ਼ਰਾਂ ਲੱਗੀਆਂ, ਪਤਾ ਨਹੀਂ ਕਿਹਦੀ ਨਜ਼ਰ ਐਸੀ ਲੱਗ ਗਈ ਕਿ ਉਹ ਦਿਨ ਸਾਨੂੰ ਦੇਖਣਾ ਪੈ ਗਿਆ ਕਿ ਸਾਡੇ ਤੋਂ ਸਦਾ ਲਈ ਵਿਛੜ ਗਿਆ।
ਪਹਿਲਾਂ ਤਾਂ ਬਾਈ ਹੌਸਲਾ ਨਹੀਂ ਪੈਂਦਾ ਹੈ ਨਾ, ਕੀ ਕਹੀਏ। ਕੁਝ ਲਾਈਨਾਂ ਮੱਟ ਸ਼ੇਰੋਂ ਵਾਲੇ ਨੇ ਮੈਨੂੰ ਲਿਖ ਕੇ ਦਿੱਤੀਆਂ ਸੀ, ਮੈਂ ਉਹਨੂੰ ਗਾ ਤਾਂ ਨਹੀਂ ਪਾਇਆ, ਮੈਂ ਚਾਹੁੰਦਾ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ। ਕੋਈ ਐਨਾ ਵੀ ਨਹੀਂ ਮੋਹ ਜਿਹਾ ਵਧਾ ਕੇ ਜਾਂਦਾ ਸੋਹਣਿਆ, ਕੋਈ ਐਨਾ ਵੀ ਨਹੀਂ ਮੋਹ ਜਿਹਾ ਵਧਾ ਕੇ ਜਾਂਦਾ ਸੋਹਣਿਆ, ਜੇ ਤੂੰ ਜਾਣਾ ਹੀ ਸੀ ਤਾਂ ਰੋਣਾ ਵੀ ਸਿਖਾ ਕੇ ਜਾਂਦਾ ਸੋਹਣਿਆ। ਬੜੇ ਲੋਕੀ ਦੁਨੀਆ ਤੇ ਆਏ ਅਤੇ ਗਏ, ਬੜੇ ਲੋਕੀ ਦੁਨੀਆ ਤੇ ਆਏ ਅਤੇ ਗਏ, ਕੋਈ ਤੇਰੇ ਵਾਂਗੂ ਵੇਖਿਆ ਨਹੀਂ ਰਵਾ ਕੇ ਜਾਂਦਾ ਸੋਹਣਿਆ, ਕੋਈ ਵੇਖਿਆ ਨਹੀਂ ਤੇਰੇ ਵਾਂਗੂ ਅਰਦਾਸਾਂ ਕਰਾ ਕੇ ਜਾਂਦਾ ਸੋਹਣਿਆ। ਮਤਲਬ ਜਾਂਦਾ ਜਾਂਦਾ ਬਾਈ ਸਾਰਿਆਂ ਨੂੰ ਨਾ ਇੱਦਾਂ ਲੱਗਦਾ ਸਾਰੇ ਪੰਜਾਬ ਨੂੰ ਇੱਕ ਕਰ ਗਿਆ। ਇੱਦਾਂ ਦਾ ਕੋਈ ਗੁਰੂ ਘਰ, ਮੰਦਰ, ਮਸਜਿਦ, ਚਰਚ ਮੈਂ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਜਿੱਥੇ ਬਾਈ ਦੇ ਲਈ ਅਰਦਾਸ ਨਹੀਂ ਹੋਈ। ਪਤਾ ਨਹੀਂ ਕਿੱਦਾਂ ਦੇ ਕਰਮ ਸਾਡਾ ਭਰਾ ਲਿਖਾ ਕੇ ਲਿਆ ਸੀ। ਅੱਜ ਜਦੋਂ ਅੰਦਰ ਬਾਈ ਦੀ ਫੋਟੋ ਪਈ ਹੈ, ਜਾ ਕੇ ਦੇਖਦੇ ਹਾਂ ਤਾਂ ਇਮੋਸ਼ਨਲ ਹੋ ਜਾਂਦੇ ਹਾਂ, ਉਹਦੀਆਂ ਯਾਦਾਂ, ਉਹਦੇ ਵਿਜ਼ੂਅਲ ਦਿਮਾਗ 'ਚ ਚੱਲਦੇ ਆ। ਤਾਂ ਮਾਈਂਡ ਡਾਈਵਰਟ ਕਰਨ ਲਈ ਮੈਂ ਬਾਹਰ ਆ ਜਾਂਦਾ, ਮੈਂ ਕਿਹਾ ਬਾਹਰ ਆ ਕੇ ਸੇਵਾ ਕਰੀਏ। ਕੁਝ ਲਾਈਨਾਂ ਲਿਖੀਆਂ ਨੇ ਬਾਈ ਮੱਟ ਨੇ, ਮੈਂ ਹੋਰ ਤੁਹਾਡੇ ਨਾਲ ਸਾਂਝੀਆਂ ਕਰਦਾ। ਬਾਹਲਾ ਹੀ ਸੋਹਣਾ ਤੇ ਸੁਨੱਖਾ ਰਾਜਵੀਰ, ਬਾਹਲਾ ਹੀ ਸੋਹਣਾ ਤੇ ਸੁਨੱਖਾ ਰਾਜਵੀਰ, ਸੀਗਾ ਤਾਸ਼ ਵਾਂਗੂ ਹੁਕਮ ਦਾ ਯੱਕਾ ਰਾਜਵੀਰ, ਸੀਗਾ ਉੱਚਾ ਲੰਮਾ ਕੱਦ ਤੇ ਸਿਆਣਾ ਹੱਦੋਂ ਵੱਧ, ਮਹਿਕਾਂ ਵੰਡਦਾ ਸੀ ਖਿੜੇ ਹੋਏ ਗੁਲਾਬ ਵਰਗਾ, ਉਹ ਸਾਡਾ ਜਮਾਂ ਸੀ ਜਵੰਦਾ ਵੀ ਪੰਜਾਬ ਵਰਗਾ, ਸਾਡਾ ਜਮਾਂ ਸੀ ਜਵੰਦਾ ਵੀ ਪੰਜਾਬ ਵਰਗਾ।
ਜਿਹਦੇ ਬੁੱਲ੍ਹਾਂ ਉੱਤੇ ਰਹਿੰਦੇ ਸੀ ਪਿਆਰਾਂ ਵਾਲੇ ਬੋਲ, ਧੀਆਂ ਭੈਣਾਂ ਮਾਵਾਂ ਤੇ ਪਰਿਵਾਰਾਂ ਵਾਲੇ ਬੋਲ, ਜਿਹਦੇ ਦਿਲ ਵਿੱਚ ਰਹਿੰਦਾ ਸੀ ਕਿਸਾਨੀ ਦਾ ਫਿਕਰ, ਨਾਲੇ ਨਸ਼ਿਆਂ 'ਚ ਡੁੱਬਦੀ ਜਵਾਨੀ ਦਾ ਫਿਕਰ। ਉਹਦਾ ਸ਼ਾਂਤਮਈ ਸੁਭਾਅ ਸੀ ਕਿਸੇ ਸਾਧ ਵਰਗਾ, ਸਾਡਾ ਜਮਾਂ ਸੀ ਜਵੰਦਾ ਵੀ ਪੰਜਾਬ ਵਰਗਾ, ਸਾਡਾ ਜਮਾਂ ਸੀ ਜਵੰਦਾ ਵੀ ਪੰਜਾਬ ਵਰਗਾ। ਜਿਹਦੇ ਬੁੱਲ੍ਹਾਂ ਉੱਤੇ ਰਹਿੰਦੇ ਸੀ ਪਿਆਰਾਂ ਵਾਲੇ ਬੋਲ, ਧੀਆਂ ਭੈਣਾਂ ਮਾਵਾਂ ਅਤੇ ਪਰਿਵਾਰਾਂ ਵਾਲੇ ਬੋਲ, ਨਾਲੇ ਨਸ਼ਿਆਂ 'ਚ ਡੁੱਬਦੀ ਜਵਾਨੀ ਦਾ ਫਿਕਰ। ਉਹਦਾ ਸ਼ਾਂਤਮਈ ਸੁਭਾਅ ਸੀ ਕਿਸੇ ਸਾਧ ਵਰਗਾ, ਸਾਡਾ ਜਮਾਂ ਸੀ ਜਵੰਦਾ ਪੰਜਾਬ ਵਰਗਾ। ਕੈਸੀ ਸ਼ੇਰੋਂ ਵਾਲੇ ਮੱਟ ਇਹ ਅਣਹੋਣੀ ਹੋਈ, ਐਸੀ ਅੱਖ ਨਹੀਂ ਸੀ ਕੋਈ ਜਿਹੜੀ ਉਹਦੇ ਲਈ ਨਹੀਂ ਰੋਈ। ਐਸਾ ਪੈ ਗਿਆ ਏ ਘਾਟਾ ਕਦੇ ਪੂਰਾ ਨਹੀਂ ਉਹ ਹੋਣਾ, ਸੂਨੇ ਡੰਗਰਾਂ ਨੇ ਖੋਹਿਆ ਸਾਡਾ ਯਾਰ ਬੇਕਸੂਰਾ। ਐਸਾ ਪੈ ਗਿਆ ਏ ਘਾਟਾ ਕਦੇ ਹੋਣਾ ਨਹੀਂ ਉਹ ਪੂਰਾ, ਸੂਨੇ ਡੰਗਰਾਂ ਨੇ ਖੋਹਿਆ ਸਾਡਾ ਯਾਰ ਬੇਕਸੂਰਾ। ਸਦਾ ਚੇਤਿਆਂ 'ਚ ਰਹੂਗਾ ਖੁਆਬ ਵਰਗਾ, ਸਾਡਾ ਜਮਾਂ ਸੀ ਜਵੰਦਾ ਵੀ ਪੰਜਾਬ ਵਰਗਾ, ਸਾਡਾ ਜਮਾਂ ਸੀ ਜਵੰਦਾ ਪੰਜਾਬ ਵਰਗਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਹੁਣ ਅਲਫਾਜ਼ ਤਾਂ ਇਹਨਾਂ ਗੱਲਾਂ ਲਈ ਹੈ ਹੀ ਨਹੀਂ ਜੀ। ਅੱਜ ਬਸ ਸਾਡਾ ਭਰਾ ਚਲਾ ਗਿਆ, ਉਹਦਾ ਜਿਹੜਾ ਦੁੱਖ ਹੈ ਉਹ ਪੂਰੀ ਇਕੱਲੀ ਪੰਜਾਬੀ ਇੰਡਸਟਰੀ ਨੂੰ, ਪੂਰੀ ਪੰਜਾਬੀ ਕਾਇਨਾਤ ਨੂੰ ਇਹਦਾ ਦੁੱਖ ਹੈ ਔਰ ਰਹਿੰਦੀ ਦੁਨੀਆ ਤੱਕ ਇਹ ਦੁੱਖ ਰਹਿਣਾ ਸਾਡੇ ਭਰਾ ਦਾ, ਕਿਉਂਕਿ ਇੱਦਾਂ ਦੀ ਮੌਤ ਨਹੀਂ ਹੋਣੀ ਚਾਹੀਦੀ ਕਦੇ ਵੀ, ਕਿਸੇ ਨਾਲ ਵੀ ਨਹੀਂ ਇੱਦਾਂ ਦਾ ਭਾਣਾ ਵਰਤਣਾ ਚਾਹੀਦਾ। ਵਾਹਿਗੁਰੂ ਸਾਰੀ ਫੈਮਿਲੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਹੁਕਮ ਦੇ ਵਿੱਚ ਰਹਿਣਾ ਪੈਂਦਾ, ਪਰਮਾਤਮਾ ਦਾ ਹੁਕਮ ਜਿਹੜਾ ਉਹ ਮੰਨਣਾ ਹੀ ਪੈਂਦਾ ਆ। ਲੇਕਿਨ ਨਾ ਉਹ ਕੱਚੀ ਫਸਲ ਦੇਖਦਾ, ਨਾ ਉਹ ਪੱਕੀ ਫਸਲ ਦੇਖਦਾ। ਤੇ ਮਾਲਕ ਨੇ ਸਾਡੇ ਤੋਂ ਸਦਾ ਲਈ ਸਾਡਾ ਛੋਟਾ ਭਰਾ, ਬਹੁਤ ਹੀ ਜਿਹੜਾ ਅਦਬ ਤੇ ਸਤਿਕਾਰ ਵਾਲਾ ਇੱਕ ਰੂਹ ਸੀ, ਵੀਰ ਰਾਜਵੀਰ ਜਵੰਦਾ, ਔਰ ਜਿਨ੍ਹਾਂ ਨੇ ਪੂਰੀ ਆਵਾਮ ਦੇ ਉੱਤੇ ਰਾਜ ਹੀ ਕਰਕੇ ਗਏ ਆ ਔਰ ਰਾਜ ਕਰ ਰਹੇ ਸੀ, ਤੇ ਪਤਾ ਨਹੀਂ ਕਿਹਦੀਆਂ ਬੁਰੀਆਂ ਨਜ਼ਰਾਂ ਲੱਗੀਆਂ, ਪਤਾ ਨਹੀਂ ਕਿਹਦੀ ਨਜ਼ਰ ਐਸੀ ਲੱਗ ਗਈ ਕਿ ਉਹ ਦਿਨ ਸਾਨੂੰ ਦੇਖਣਾ ਪੈ ਗਿਆ ਕਿ ਸਾਡੇ ਤੋਂ ਸਦਾ ਲਈ ਵਿਛੜ ਗਿਆ। ਅਸੀਂ ਅੰਤਮ ਅਰਦਾਸ ਦੇ ਵਿੱਚ ਅੱਜ ਸਾਰੇ ਇਕੱਠੇ ਹੋਏ ਹਾਂ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਤੇ ਉਹਨਾਂ ਨੇ ਮਿੱਤਰਾਂ ਦੋਸਤਾਂ ਨੂੰ ਸਾਰਿਆਂ ਨੂੰ, ਪਰਿਵਾਰ ਸਾਰਿਆਂ ਨੂੰ ਭਾਣਾ ਮੰਨਣ ਦਾ ਰੱਬ ਬਲ ਬਖਸ਼ੇ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਭਰਾ ਰਾਜਵੀਰ ਜਵੰਦੇ ਦੀ ਅੱਜ ਅੰਤਿਮ ਅਰਦਾਸ ਹੈ। ਸੋ ਉਹਦੇ ਵਿੱਚ ਸਾਰੀ ਜਿੰਨੇ ਕੁ ਵੀ ਉਹਨੂੰ ਚਾਹੁਣੇ ਵਾਲੇ ਸੀ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇੱਥੇ ਪਹੁੰਚਿਆ। ਸੋ ਬਹੁਤ ਵਧੀਆ ਇਨਸਾਨ ਸੀ, ਬਹੁਤ ਵਧੀਆ ਕਲਾਕਾਰ, ਸਾਡੀ ਇੰਡਸਟਰੀ ਦਾ ਹੀਰਾ ਸੀ ਜਿਹੜਾ ਚਲੇ ਗਿਆ। ਸੋ ਅਸੀਂ ਅਰਦਾਸਾਂ ਇਹੀ ਕਰਦੇ ਹਾਂ ਵੀ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਸੋ ਉਹਨਾਂ ਦੇ ਬੱਚਿਆਂ 'ਤੇ ਮਿਹਰ ਰੱਖੇ, ਉਹਨਾਂ ਦੀ ਸਾਡੀ ਭੈਣ, ਉਹਨਾਂ ਦੀ ਘਰ ਵਾਲੀ ਮਾਤਾ 'ਤੇ ਮਿਹਰ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲਵਲੀ ਨਿਰਮਾਣ ਧੂਰੀ। ਅੱਜ ਬੜੇ ਅਫਸੋਸ ਦੀ ਗੱਲ ਹੈ, ਸਾਡਾ ਬਹੁਤ ਹੀ ਪਿਆਰਾ ਜਵੰਦ ਰਾਜਵੀਰ ਜਵੰਦਾ ਜੀ, ਜੋ ਕਿ ਸਾਡੇ ਦਰਮਿਆਨ ਨਹੀਂ ਰਹੇ ਔਰ ਇੱਕ ਭਿਆਨਕ ਐਕਸੀਡੈਂਟ ਕਰਕੇ ਉਹਨਾਂ ਦੀ ਸਾਨੂੰ ਸਦਾ ਲਈ ਵਿਛੋੜਾ ਦੇ ਗਏ। ਅੱਜ ਉਹਨਾਂ ਦੇ ਭੋਗ ਤੇ ਅਸੀਂ ਸਾਰੇ ਆਰਟਿਸਟ ਆਏ ਹਾਂ ਔਰ ਬੜੇ ਦੁੱਖ ਦੀ ਗੱਲ ਹੈ, ਬੜੀ ਚੜ੍ਹਦੀ ਉਮਰ 'ਚ ਮੁੰਡਾ ਇਸ ਦੁਨੀਆ ਤੋਂ ਚਲਾ ਗਿਆ। ਮੈਨੂੰ ਬੜਾ ਅਫਸੋਸ ਹੈ। ਔਰ ਸਾਡੇ ਮੇਰੇ ਵੱਲੋਂ ਮੇਰੇ ਫਾਦਰ ਸਾਹਿਬ ਗੁਰਦਿਆਲ ਨਿਰਮਾਣ ਧੂਰੀ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਸੀ ਔਰ ਬੜਾ ਅਫਸੋਸ ਹੈ ਜੀ ਸਾਰਿਆਂ ਨੂੰ। ਮੈਂ ਤਾਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਵੀ ਵਾਹਿਗੁਰੂ ਨੂੰ ਚਰਨਾਂ 'ਚ ਆਪਦੇ ਸਾਹਿਬ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰੀਦਾ ਜਬ ਹਮ ਆਏ ਜਗਤ ਮੇ ਜਗ ਹੱਸਾ ਹਮ ਰੋਏ, ਐਸੀ ਕਰਨੀ ਕਰ ਚੱਲੇ ਹਮ ਹੱਸੇ ਰੋਏ। ਇਹ ਤੁਕਾਂ ਜਵੰਦੇ ਵੀਰ ਤੇ ਬਿਲਕੁਲ ਸਹੀ ਢੁੱਕਦੀਆਂ ਨੇ, ਕਿ ਉਹ ਸਟੇਜਾਂ ਤੇ ਨਚਾਉਣ ਵਾਲਾ, ਆਪਦੀਆਂ ਗੱਲਾਂ ਨਾਲ ਹਸਾਉਣ ਵਾਲਾ ਅੱਜ ਸਾਰਿਆਂ ਨੂੰ ਰਵਾ ਕੇ ਤੁਰ ਗਿਆ। ਰੰਗ ਬਰੰਗੀਆਂ ਡਰੈਸਾਂ ਪਾਉਣ ਵਾਲਾ ਅੱਜ ਸਾਰੇ ਸਾਡੇ ਕੱਪੜੇ ਚਿੱਟੇ ਕਰ ਗਿਆ। ਅੱਜ ਪੂਨੇ ਪਿੰਡ ਦੀਆਂ ਗਲੀਆਂ ਉਦਾਸ ਨੇ। ਜਿਹੜੀ ਮੇਨ ਰੋਡ ਤੋਂ ਪੂਨੇ ਪਿੰਡ ਨੂੰ ਸੜਕ ਮੁੜਦੀ ਆ, ਅੱਜ ਉਹ ਵੀ ਅੱਗੇ ਲਹਿਰੀਏ ਪਾਉਂਦੀ ਜਵੰਦੇ ਦੇ ਨਾਲ, ਅੱਜ ਉਹ ਵੀ ਉਦਾਸ ਹੈ। ਕਹਿੰਦੇ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜੇ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਏ। ਜਵੰਦੇ ਵਰਗੇ ਆਰਟਿਸਟ ਰੋਜ਼-ਰੋਜ਼ ਨਹੀਂ ਜੰਮਦੇ। ਹਜ਼ਾਰੋਂ ਵਰਸ ਨਰਗਸ ਆਪਣੀ ਬੇਨੂਰੀ ਪੇ ਰੋਤੀ ਹੈ। ਬੜੀ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਜਿਹੜਾ ਘਾਟਾ ਕਦੋਂ ਪੂਰਾ ਹੋਊਗਾ। ਆਪਾਂ ਕਹਿੰਦੇ ਦੁੱਖ ਬਹੁਤ ਹੈ, ਉਹ ਅਲਫਾਜ਼ ਵੀ ਨਹੀਂ ਕਿ ਜਿਹੜੇ ਅਲਫਾਜ਼ਾਂ ਦੇ ਨਾਲ ਇਹ ਦੁੱਖ ਜ਼ਾਹਰ ਕੀਤਾ ਜਾਵੇ। ਅਸੀਂ ਸੰਸਕਾਰ 'ਤੇ ਵੀ ਆਏ, ਮੈਂ ਜਵੰਦੇ ਨੂੰ ਮੋਢਾ ਵੀ ਦਿੱਤਾ, ਆਪਦੇ ਹੱਥੀਂ ਅਗਨ ਭੇਂਟ ਵੀ ਕਰਾਇਆ, ਪਰ ਅੱਜ ਵੀ ਯਕੀਨ ਨਹੀਂ ਆਉਂਦਾ ਵੀ ਸਾਡੇ ਵਿੱਚ ਨਹੀਂ। ਉਸ ਤੋਂ ਬਾਅਦ ਹੀ ਪਰਸੋਂ ਵੀ ਆਏ ਅਸੀਂ, ਕੱਲ੍ਹ ਵੀ ਆਏ, ਮਾਤਾ ਦੇ ਨਾਲ ਦਾਦੀ ਜੀ ਨਾਲ ਦੁੱਖ ਸਾਂਝਾ ਕੀਤਾ। ਤੇ ਜਦੋਂ ਮਾਤਾ ਜੀ ਨੇ ਜੱਫੀ ਪਾ ਕੇ ਕਿਹਾ, ਕਹਿੰਦੇ ਸੁੱਖੀ ਮੈਂ ਹਾਰ ਗਈ, ਮੇਰਾ ਹੌਸਲਾ ਟੁੱਟ ਗਿਆ। ਮੈਂ ਕਿਹਾ ਜੀ ਮੇਰੇ ਕੋਲ ਇੰਨੀ ਵੀ ਮੇਰੇ 'ਚ ਹਿੰਮਤ ਨਹੀਂ ਵੀ ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਨੂੰ ਕਹਾਂ ਵੀ ਤੁਸੀਂ ਹੌਸਲਾ ਰੱਖੋ, ਕਿਉਂਕਿ ਇਹ ਕਈ ਵਾਰੀ ਇਹ ਐਡਾ ਵੱਡਾ ਦੁੱਖ ਆ ਜਿਹੜਾ ਤੁਸੀਂ ਬਿਆਨ ਵੀ ਨਹੀਂ ਕਰ ਸਕਦੇ। ਦਾਦੀ ਜੀ ਕਹਿੰਦੇ ਪੁੱਤ ਅਸੀਂ ਕੀ ਕਰਾਂਗੇ। ਸਭ ਤੋਂ ਵੱਡਾ ਦੁੱਖ, ਅਸੀਂ ਕੱਲ੍ਹ ਬੈਠੇ ਸੀ, ਵੱਖਰੇ ਵੱਖਰੇ ਥਾਂ ਤੋਂ ਲੋਕ ਦੁੱਖ ਜ਼ਾਹਰ ਕਰਨ ਆ ਰਹੇ ਨੇ, ਤੇ ਮੈਨੂੰ ਸਭ ਤੋਂ ਵੱਡਾ ਦੁੱਖ ਉਹ ਲੱਗਿਆ ਕਿ ਲੋਕ ਆਪਦਾ ਦੁੱਖ ਵੰਡਾਉਣ ਲਈ ਆਉਂਦੇ ਨੇ, ਘਰ ਦੇ ਵਿੱਚ ਕੋਈ ਮਰਦ ਮੈਂਬਰ ਨਹੀਂ ਜਿਹਦੇ ਨਾਲ ਉਹ ਦੁੱਖ ਸਾਂਝਾ ਕਰ ਸਕਣ। ਵੀ ਲੋਕ ਆ ਕੇ ਬੈਠ ਕੇ ਚਲੇ ਜਾਂਦੇ ਸੀ, ਆਪਦਾ ਕਿਸੇ ਨਾਲ ਦੁੱਖ ਵੀ ਜ਼ਾਹਰ ਨਹੀਂ ਕਰ ਸਕਦੇ ਸੀ। ਤੇ ਇਹ ਜਿਹੜਾ ਘਾਟਾ ਹੈ ਪੂਰਾ ਤਾਂ ਨਹੀਂ ਹੋਣਾ। ਆਪਾਂ ਸਾਰਿਆਂ, ਤੁਸੀਂ ਵੀ ਆਏ ਹੋ, ਅਸੀਂ ਵੀ ਆਏ ਹਾਂ, ਕਹਿੰਦੇ ਵੀ ਦੁੱਖ ਵੰਡਾਇਆ ਘਟ ਜਾਂਦਾ, ਪਰ ਅਸਲੀ ਦੁੱਖ ਮੈਨੂੰ ਲੱਗਦਾ ਉਦੋਂ ਸ਼ੁਰੂ ਹੋਣਾ ਜਦੋਂ ਅਸੀਂ ਭੋਗ ਦੀ ਅੰਤਮ ਅਰਦਾਸ ਹੋ ਜਾਣੀ ਆ, ਸਾਰਿਆਂ ਨੇ ਆਪਦੇ ਦੇ ਕੰਮਾਂ 'ਚ ਰੁੱਝ ਜਾਣਾ। ਉਹ ਪਰਿਵਾਰ ਨਾਲ ਕੀ ਬੀਤੀ, ਕਿਵੇਂ ਉਹਨਾਂ ਨੇ ਦਿਨ ਗੁਜ਼ਾਰਨੇ ਨੇ। ਉਹ ਭੈਣ ਜੀ ਦੇ ਸਿਰ ਦਾ ਸਾਈਂ ਚਲੇ ਗਿਆ, ਉਹ ਸਹੁਰਾ ਪਰਿਵਾਰ ਜਿਨ੍ਹਾਂ ਨੇ ਚਾਵਾਂ ਦੇ ਨਾਲ ਆਪਣੀ ਧੀ ਜੀ ਦੇ ਲੜ ਲਾਈ ਸੀ, ਉਹ ਐਡੀ ਵੱਡੀ ਉਮਰ ਕਿਵੇਂ ਕੱਢੂਗੀ? ਕਿਉਂਕਿ ਜਦੋਂ ਇਹਦੇ ਬਾਰੇ ਸੋਚਦੇ ਹਾਂ ਤਾਂ ਹਰ ਹਰ ਬੰਦਾ ਉਹਦੇ ਅਲਫਾਜ਼ ਮੁੱਕ ਜਾਂਦੇ ਨੇ ਵੀ ਮੈਂ ਇਹ ਦੁੱਖ ਨੂੰ ਕਿਵੇਂ ਦੱਸਾਂ ਕਿ ਇਹ ਪਰਿਵਾਰ ਨਾਲ ਅੱਗਿਓਂ ਕਿਵੇਂ ਪਾਣਾ, ਕਿਵੇਂ ਆਪਦੀ ਜ਼ਿੰਦਗੀ ਗੁਜ਼ਾਰਨਗੇ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਇੱਥੇ ਬੋਲਣ ਤੱਕ ਹੀ ਸੀਮਿਤ ਨਾ ਰਹੀਏ, ਤੁਸੀਂ ਵੀ ਇਹਨੂੰ ਰਿਕਾਰਡ ਕਰਨ ਤੱਕ ਸੀਮਿਤ ਨਾ ਰਹੋ, ਕਿ ਇਸ ਭੋਗ ਤੋਂ ਬਾਅਦ ਵੀ ਪਰਿਵਾਰ ਦੇ ਨਾਲ ਐਦਾਂ ਹੀ ਤੁਸੀਂ ਜੁੜੇ ਰਹੋ। ਸਾਰੇ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਇਹਨਾਂ ਮੁੜ ਕੇ ਅਸੀਂ ਅੱਜ ਇੱਥੇ ਬੋਲ ਜਾਈਏ ਤੇ ਮੁੜ ਕੇ ਇੱਥੇ ਕੋਈ ਖੜੇ ਨਾ, ਅੱਗੇ ਤੋਂ ਵੀ ਪਰਿਵਾਰ ਦੇ ਨਾਲ ਜੇ ਇੱਕ ਜਵੰਦਾ ਗਿਆ ਤਾਂ ਅਸੀਂ ਹਜ਼ਾਰਾਂ ਜਵੰਦੇ ਬਣ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਖੜੀਏ।
ਬੜੇ ਦੁੱਖ ਦੀ ਗੱਲ ਹੈ ਜੀ। ਬਹੁਤ ਹੀ ਅੱਛਾ ਇਨਸਾਨ ਸੀ ਸਾਡਾ ਛੋਟਾ ਵੀਰ।
ਮੈਂ ਜਦ ਵੀ ਉਹਨਾਂ ਨੂੰ ਮਿਲਿਆ, ਬੜਾ ਉੱਡ ਕੇ ਮਿਲਣਾ ਉਹਨਾਂ ਨੇ ਔਰ ਬੜੀ ਨਿਮਰਤਾ ਨਾਲ ਵੱਡਿਆਂ ਛੋਟਿਆਂ ਦਾ ਸਾਰਿਆਂ ਦਾ ਸਤਿਕਾਰ ਕਰਨ ਵਾਲਾ, ਔਰ ਫਿਲਮ ਇੰਡਸਟਰੀ ਨੂੰ, ਮਿਊਜ਼ਿਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਹੈ। ਇਹੋ ਜਿਹੇ ਹੋਣਹਾਰ ਮੁੰਡੇ ਬਹੁਤ ਘੱਟ ਹੁੰਦੇ ਆ ਜਿਹੜੇ ਅਗਾਂਹ ਵਧੂ ਸੋਚ ਰੱਖਦੇ ਆ ਔਰ ਸਾਰਿਆਂ ਦਾ ਸਤਿਕਾਰ ਕਰਦੇ। ਵਾਹਿਗੁਰੂ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਇਹੋ ਅਰਦਾਸ ਹੈ।
ਬਹੁਤ ਜਿਹੜਾ ਪੰਜਾਬ ਤੇ ਇਸ ਵੇਲੇ ਕਸ਼ਟ ਦਾ ਸਮਾਂ ਚੱਲ ਰਿਹਾ, ਜਿਹਦੇ ਵਿੱਚ ਸਾਡਾ ਛੋਟਾ ਭਰਾ ਰਾਜਵੀਰ ਜਵੰਦਾ ਸਾਨੂੰ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ। ਬੜੇ ਦੁੱਖ ਦੀ ਗੱਲ ਹੈ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਉੱਤੇ ਅਸੀਂ ਸਾਰੇ ਜਾਣੇ ਇਕੱਠੇ ਹੋਏ ਹਾਂ ਔਰ ਅਰਦਾਸ ਕਰਾਂਗੇ, ਤੁਸੀਂ ਵੀ ਅਰਦਾਸ ਕਰਿਓ ਸਾਰੇ ਜਾਣੇ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸ਼ਾਹ ਮੁਹੰਮਦ ਦੋ ਲਾਈਨਾਂ ਲਿਖਦਾ, ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਦਗੇਬਾਜ਼ ਦਾ ਧਾਰ ਕੇ ਭੇਸ ਮੀਆਂ। ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਏ ਬਾਲ ਵਰੇਸ ਮੀਆਂ। ਸਦਾ ਨਹੀਂ ਏ ਦੌਲਤਾਂ ਫੀਲ ਘੋੜੇ, ਸਦਾ ਨਹੀਂ ਏ ਰਾਜਿਆਂ ਦੇਸ਼ ਮੀਆਂ। ਸ਼ਾਹ ਮੁਹੰਮਦਾ ਸਦਾ ਨਾ ਰੂਪ ਦੁਨੀਆ, ਸਦਾ ਰਹਿਣ ਨਾ ਕਾਲੜੇ ਕੇਸ ਮੀਆਂ। ਸਾਰੀ ਦੁਨੀਆ ਇਹ ਗੱਲ ਕਹਿੰਦੀ ਹੈ ਕਿ ਜਿਹੜੇ ਲੋਕ ਚਲੇ ਜਾਂਦੇ ਹਨ ਉਹ ਵਾਪਸ ਨਹੀਂ ਆਉਂਦੇ, ਪਰ ਮੈਂ ਅੱਜ ਇੱਥੇ ਇਸ ਸਟੇਜ ਤੋਂ, ਇਸ ਮੰਚ ਤੋਂ ਇਹ ਗੱਲ ਕਹਿੰਦਾ ਹਾਂ ਕਿ ਰਾਜਵੀਰ ਵਰਗੇ ਲੋਕ ਕਿਤੇ ਨਹੀਂ ਜਾਂਦੇ, ਉਹ ਸਦਾ ਜਿਉਂਦੇ ਰਹਿੰਦੇ ਹਨ। ਜਿੰਨਾ ਚਿਰ ਦੁਨੀਆ ਰਹੂਗੀ ਉਹ ਸਦਾ ਜਿਉਂਦੇ ਰਹਿਣਗੇ। ਅਸੀਂ ਸ੍ਰੀ ਭੈਣੀ ਸਾਹਿਬ ਤੋਂ ਸਤਿਗੁਰੂ ਉਦੇ ਸਿੰਘ ਜੀ ਦੇ ਹੁਕਮ ਦੇ ਮੁਤਾਬਕ ਨਾਮਧਾਰੀ ਸੰਪਰਦਾ ਦੇ ਵਿੱਚੋਂ ਜਿੱਥੇ ਰਾਜਵੀਰ ਜਵੰਦਾ ਗੱਲ ਕਰਦਾ ਕਿ ਸਾਡੇ ਬਾਬਾ, ਸਾਡੇ ਦਾਦਾ ਜੀ ਨਾਮਧਾਰੀ ਸੰਪਰਦਾ ਦੇ ਨਾਲ ਜੁੜੇ ਰਹੇ ਔਰ ਉਹਨਾਂ ਨੇ ਇਸ ਲਹਿਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ। ਇਹ ਨਾਮਧਾਰੀਆਂ ਦਾ, ਕੂਕਿਆਂ ਦਾ ਪਰਿਵਾਰ ਇਸ ਪਿੰਡ ਦੇ ਵਿੱਚ ਸਾਨੂੰ ਇਸ ਗੱਲ ਦੇ ਉੱਤੇ ਬਹੁਤ ਵੱਡਾ ਮਾਣ ਹੈ ਕਿ ਉਸ ਸਾਡੇ ਬੇਟੇ ਨੇ ਆਜ਼ਾਦੀ ਸੰਘਰਸ਼ ਦੇ ਵਿੱਚ ਇਸ ਪਰਿਵਾਰ ਨੇ ਬਹੁਤ ਵੱਡਾ ਹਿੱਸਾ ਪਾਇਆ ਔਰ ਗਾਇਕੀ ਦੇ ਵਿੱਚ ਵੀ ਬੜਾ ਵੱਡਾ ਮੁਕਾਮ ਉਸ ਨੇ ਹਾਸਲ ਕੀਤਾ। ਪੰਜਾਬ ਪੁਲਿਸ ਦੇ ਵਿੱਚ ਵੀ ਉਸ ਨੇ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਨਿਭਾਈ। ਅੱਜ ਵੱਡਾ ਵੱਡਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਕਿ ਉਹ ਕਿੰਨਾ ਇਮਾਨਦਾਰ ਸੀ, ਕਿੰਨਾ ਵਫਾਦਾਰ ਸੀ, ਕਿੰਨਾ ਉਹ ਆਪਣੇ ਦੇਸ਼ ਪ੍ਰਤੀ ਵਫਾਦਾਰ ਸੀ। ਨਾਮਧਾਰੀ ਸੰਪਰਦਾ ਦੇ ਵਿੱਚ ਉਹਨਾਂ ਦੇ ਬਾਬਿਆਂ ਨੇ, ਉਹਨਾਂ ਦੇ ਦਾਦਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਹਨ, ਜਿਹਦਾ ਉਹ ਇੱਕ ਆਪਣੇ ਵੀਡੀਓ ਕਲਿੱਪ ਦੇ ਵਿੱਚ ਜ਼ਿਕਰ ਵੀ ਕਰਦਾ ਹੈ। ਸਾਨੂੰ ਸਪੈਸ਼ਲ ਸਤਿਗੁਰੂ ਉਦੇ ਸਿੰਘ ਜੀ ਨੇ ਸ੍ਰੀ ਭੈਣੀ ਸਾਹਿਬ ਤੋਂ ਭੇਜਿਆ ਕਿ ਇਸ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਪਰਿਵਾਰ ਦਾ ਅਸੀਂ ਸਾਰਾ ਇਤਿਹਾਸ ਸੰਭਾਲ ਕੇ ਉਸ ਨੂੰ ਕਲਮਬੱਧ ਕਰਕੇ ਤੇ ਸੰਗਤ ਦੇ ਸਾਹਮਣੇ ਲਿਆਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਘੜੀ ਨੂੰ ਅਸੀਂ ਉਡੀਕ, ਮਤਲਬ ਤੁਸੀਂ ਕਹਿ ਲਓ ਵੀ ਬਿਲਕੁਲ ਉਹ ਕਰ ਰਹੇ ਸੀਗੇ ਵੀ ਯਾਰ ਇਹ ਕਦੇ ਨਾ ਆਵੇ, ਅੱਜ ਅਰਦਾਸ ਕਰਨ ਆਇਆ ਜੀ ਬਾਈ ਰਾਜਵੀਰ ਜਵੰਦਾ ਦੀ ਅ, ਰੂਹ ਨੂੰ ਪਰਮਾਤਮਾ ਚਰਨਾਂ 'ਚ ਨਿਵਾਸ ਬਖਸ਼ਣ। Thank you.
ਕੋਈ ਲਫ਼ਜ਼ ਨਹੀਂ। ਉਹ ਬੱਚਾ ਬਹੁਤ ਹੋਣਹਾਰ ਸੀ ਸਾਡਾ, ਜਿਹਨੇ ਛੋਟੀ ਉਮਰ 'ਚ ਬਹੁਤ ਉਪਲਬਧੀਆਂ ਪਾਈਆਂ ਔਰ ਆਪਣਾ ਨਾਂ ਰੋਸ਼ਨ ਕੀਤਾ। ਅੱਜ ਉਹਦੀ ਅੰਤਿਮ ਅਰਦਾਸ ਵਿੱਚ ਅਸੀਂ ਯਮਲਾ ਜੱਟ ਫੈਮਿਲੀ ਸਾਰੀ ਆਈ ਹੈ। ਸੋ ਬਹੁਤ ਦੁੱਖ ਹੈ। ਵਾਹਿਗੁਰੂ ਅੱਗੇ ਅਰਦਾਸ ਕਰਨੇ ਆ, ਉਸ ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਵਾਹਿਗੁਰੂ।